ਆਪਦੇ ਘਰੇ ਚਲੋ ਰੋਟੀ ਤਾਂ ਵਧੀਆ ਖਾਂਦੇ ਹਾਂ, ਪਰ ਉਹ ਟਾਈਮ ਆ ਜਿਹੜਾ ਨਾ ਉਹ ਭੁੱਲਦਾ ਨਹੀਂ ਹੈ। ਤਾਂ ਹੁਣ ਆਪਾਂ ਕੰਮ ਦੀ ਸ਼ਰਮ ਨਹੀਂ ਕਰਦੇ। ਅਤੇ ਇਵੇਂ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਇੰਸਟਾਗ੍ਰਾਮ 'ਤੇ ਹੈ ਨਾ ਕਮਾਈ ਹੁੰਦੀ ਆ, ਅਤੇ ਕਮਾਈ ਦਾ ਸੋਚ ਕੇ ਤਾਂ ਨਹੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ।
ਹੂੰ।
ਊਂ ਹੀ ਨਰੇਗਾ ਦੇ ਕੰਮ 'ਤੇ ਗਏ ਅਤੇ ਵੀਡੀਓ ਬਣਾ ਲਈ, ਅਤੇ ਉਹ ਦੋ ਭੈਣਾਂ ਨੂੰ ਪਿੱਛੇ ਲਾ ਕੇ ਆਪ ਮੈਂ ਵੀਡੀਓ ਬਣਾਉਣ ਲੱਗ ਗਈ।
ਹੂੰ।
ਅਤੇ ਉਹ ਦੋ ਚਾਰ ਦਿਨ ਤਾਂ ਵੀਡੀਓ ਦਾ ਕੋਈ ਜ਼ਿਆਦਾ ਰਿਸਪੋਂਸ ਨਹੀਂ ਮਿਲਿਆ, ਵੀ ਥੋੜ੍ਹੇ ਜਿਹੇ ਲਾਈਕ ਹੀ ਹੋਏ, ਪਰ ਜਦੋਂ ਉਹ ਚੱਲੀ, ਇੱਕਦਮ ਚੱਲ ਪਈ ਅਤੇ ਫੋਲੋਵਰ ਇੱਕਦਮ ਵੱਧ ਗਏ।
ਹੂੰ।
ਅਤੇ ਉਹ ਉਦੋਂ ਮੈਨੂੰ ਬੜੀ ਖੁਸ਼ੀ ਹੋਈ ਅਤੇ ਲੋਕ ਮੈਨੂੰ ਕਹਿਣ ਲੱਗ ਗਏ ਹੁਣ ਜਦੋਂ ਹੁਣ ਇੰਨੇ ਫੋਲੋਵਰ ਆ ਅਤੇ ਪੁੱਛਦੇ ਆ ਬੜੇ ਵੀ ਮੈਡਮ ਤੁਹਾਨੂੰ ਪੈਸੇ ਮਿਲਦੇ ਆ ਤੋਂ।
ਹੂੰ।
ਚਲੋ ਪੈਸਾ ਤਾਂ ਆਪਾਂ ਹਜੇ ਤੱਕ ਕੋਈ ਨਹੀਂ ਕਮਾਇਆ, ਪਰ ਇੱਕ ਆਸ ਜਿਹੀ, ਇੱਕ ਉਮੀਦ ਜਿਹੀ ਹੋ ਗਈ ਵੀ ਸ਼ਾਇਦ ਅਸੀਂ ਕੁਛ ਕਰ ਸਕਦੇ ਹਾਂ, ਕੁਛ ਕਮਾ ਸਕਦੇ ਹਾਂ।
ਹੂੰ। ਜੀ।
ਸ਼ਾਇਦ ਸਾਡਾ ਇਹ ਘਰਾਂ ਦਾ ਕੰਮ ਜਿਹੜਾ ਅਸੀਂ ਕਰਦੇ ਹਾਂ ਜਾਂ ਅਸੀਂ ਨਰੇਗਾ ਦੇ ਕੰਮ 'ਤੇ ਜਾਂਦੇ ਜਾਂ ਹੋਰ ਕਿਤੇ ਹੈ ਨਾ ਕੰਮ ਕਰਨ ਜਾਂਦੇ, ਉਹ ਸਾਡਾ ਛੁੱਟ ਜੂ ਅਤੇ ਕੁਛ ਵਧੀਆ ਕਮਾ ਸਕਾਂਗੇ।
ਹੂੰ। ਜੀ।
ਅਤੇ
ਤੇ ਮੈਮ, ਇੱਕ ਸਮਾਂ ਸੀ ਜਦੋਂ ਜ਼ਿੰਦਗੀ ਬਹੁਤ ਜ਼ਿਆਦਾ ਸੌਖੀ ਸੀਗੀ, ਹੈ ਨਾ? ਹੁਣ ਬਹੁਤ ਕੁਝ ਹੰਢਾ ਕੇ ਆਏ ਹੋ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕੀਤਾ, ਤੇ ਕਦੇ ਇੱਦਾਂ ਨਹੀਂ ਹੋਇਆ ਕਿ ਨਹੀਂ ਯਾਰ, ਮਤਲਬ ਕਿ ਆਪਦੇ ਜਿਹੜੇ ਪੇਕਾ ਪਰਿਵਾਰ ਆ ਉਹ ਕੀ ਕਹੂਗਾ, ਜਿਹੜੇ ਸਾਡੇ ਮਤਲਬ ਕਿ ਰਿਸ਼ਤੇਦਾਰ ਆ ਉਹ ਕੀ ਕਹਿਣਗੇ, ਇੱਦਾਂ ਦਾ ਕੁਝ ਸੋਚਿਆ ਨਹੀਂ ਸੀ?
ਨਹੀਂ ਮੈਮ, ਇੱਦਾਂ ਦਾ ਤਾਂ ਕਦੀ ਨਹੀਂ। ਹੁਣ ਇਹ ਟਾਈਮ ਹੀ ਆ, ਇਨਸਾਨ ਨਹੀਂ ਚੰਗਾ ਮਾੜਾ ਹੁੰਦਾ, ਟਾਈਮ ਚੰਗਾ ਮਾੜਾ ਹੁੰਦਾ ਨਾ।
ਹੂੰ।
ਅਤੇ ਪਹਿਲਾਂ ਵਧੀਆ ਟਾਈਮ ਸੀ।
ਬਿਲਕੁਲ। ਹੂੰ।
ਚਲੋ ਹੁਣ ਜੇ ਮਾੜਾ ਟਾਈਮ ਆ ਗਿਆ ਤਾਂ ਫਿਰ ਉਹ ਵੀ ਆਪਦੇ ਤਨ 'ਤੇ ਹੰਢਾਉਣੀਆਂ ਹੀ ਪੈਣੀਆਂ, ਜੋ ਗਲ ਪਿਆ ਢੋਲ ਕਹਿੰਦੇ ਆ ਨਾ, ਵਜਾਉਣਾ ਪੈਂਦਾ।
ਹੂੰ।
ਅਤੇ ਉਹ ਆਪਾਂ ਜਿਹੋ ਜਿਹਾ ਸਮਾਂ ਆਇਆ, ਮੈਂ ਉਹਦੇ ਨਾਲ ਹੀ ਆਪਦੇ ਆਪ ਨੂੰ ਚੇਂਜ ਕਰ ਲਿਆ ਵੀ ਨਹੀਂ, ਮੈਨੂੰ ਇਹ ਕਰਨਾ ਪੈਣਾ, ਹੈ ਨਾ।
ਹੂੰ।
ਬਾਕੀ ਥੋੜ੍ਹਾ ਮੈਂ ਸਿਲਾਈ ਦਾ ਕੰਮ ਜਾਣਦੀ ਹਾਂ, ਜੇ ਕਿਤੇ ਨਹੀਂ ਕੰਮ ਹੁੰਦਾ ਤਾਂ ਮੈਂ ਸਿਲਾਈ ਦਾ ਕੰਮ ਕਰ ਲੈਂਦੀ ਹਾਂ।
ਹੂੰ।
ਅਤੇ ਬਸ ਟਾਈਮ ਦੇ ਮੁਤਾਬਕ ਜਿਵੇਂ ਜਿਵੇਂ ਟਾਈਮ ਮੇਰੇ 'ਤੇ ਆਈ ਜਾਂਦਾ, ਮੈਂ ਉਵੇਂ ਲੰਘਾਈ ਜਾਂਦੀ ਹਾਂ ਵੀ ਆਹ ਵੀ ਕੰਮ ਕਰ ਲਾਂ, ਉਹ ਵੀ ਕਰ ਲਾਂ।
ਹੂੰ।
ਬਾਕੀ ਮੈਂ ਕਿਸੇ ਤੋਂ ਚੱਲ ਮੰਗਦੀ ਨਹੀਂ ਗੀ। ਕਈ ਵਾਰ ਇੰਸਟਾ 'ਤੇ ਮੈਨੂੰ ਲੋਕ ਕਮੈਂਟ ਵੀ ਕਰਦੇ ਆ ਵੀ ਤੁਸੀਂ ਭੀਖ ਮੰਗ ਲਿਆ ਕਰੋ।
ਹੂੰ।
ਇੱਕ ਦਿਨ ਅਸੀਂ ਲਾਈਵ ਹੋਏ ਸੀ ਅਤੇ ਕਿਸੇ ਨੇ ਮੈਨੂੰ ਕਿਹਾ ਸੀਗਾ ਵੀ ਇੱਦੋਂ ਤਾਂ ਤੁਸੀਂ ਇੰਸਟਾ ਤੋਂ ਭੀਖ ਮੰਗ ਲਓ।
ਹੂੰ। ਹੂੰ।
ਆਪਾਂ ਕਿਸੇ ਤੋਂ ਨਹੀਂ ਮੰਗਦੇ। ਮੈਂ ਕੰਮ ਕਰਦੀ ਹਾਂ, ਕੰਮ ਵਾਲੀਆਂ ਵੀਡੀਓ ਹੀ ਪਾਉਂਦੀ ਹੁੰਦੀ ਹਾਂ ਵੀ ਮੈਂ ਇੱਥੇ ਕੰਮ ਕੀਤਾ, ਉੱਥੇ ਕੀਤਾ।
ਹੂੰ।
ਅਤੇ ਜੇ ਮੈਂ ਭੀਖ ਹੀ ਮੰਗਣੀ ਹੁੰਦੀ, ਮੈਂ ਕੰਮ ਛੱਡ ਦਿੰਦੀ, ਹੈ ਨਾ।
ਓਕੇ। ਹੂੰ।
ਮੰਗਣਾ ਬਹੁਤ ਔਖਾ, ਗੱਲਾਂ ਕਰਨੀਆਂ ਬਹੁਤ ਸੌਖੀਆਂ।
ਹੂੰ।
ਅਤੇ ਪਰ ਕੋਈ ਵੀ ਇੱਦਾਂ ਕਮੈਂਟ ਕਰ ਦਿੰਦਾ ਜਾਂ ਬੋਲ ਦਿੰਦਾ, ਉਹ ਤਾਂ ਨਹੀਂ ਸੋਚਦੇ, ਪਰ ਅਗਲੇ ਨੂੰ ਅੰਦਰੋਂ ਹਰਟ ਹੁੰਦਾ ਵੀ ਇਹ ਮੈਨੂੰ ਇੱਦਾਂ ਬੋਲਦੇ, ਹੈ ਨਾ।
ਹੂੰ।